ਕੱਖ ਨਹੀਂ ਰਿਹਾ, ਡੰਗਰ ਰੁੜ ਰੁੜ ਗਏ ਨੇ, ਤੂੜੀਆਂ ਰੁੜ ਗਈਆਂ ਨੇ, ਕੁਝ ਨਹੀਂ ਰਿਹਾ।
ਪ੍ਰਸ਼ਾਸਨ ਨਹੀਂ ਆਇਆ ਜੀ ਇੱਥੇ, ਕੋਈ ਸਰਕਾਰੀ ਅਧਿਕਾਰੀ ਨਹੀਂ ਆਇਆ। ਸਾਡਾ ਇੰਨਾ ਨੁਕਸਾਨ ਪਿੰਡ ਦਾ ਹੋ ਗਿਆ, ਤੂੜੀਆਂ ਰੁੜ ਗਈਆਂ ਨੇ, ਪੱਠੇ, ਕਣਕਾਂ ਰੁੜ ਗਈਆਂ ਨੇ, ਕੋਠੀਆਂ 'ਚ ਪਾਣੀ ਫਿਰਨ ਡਿਆ, ਬੱਚਿਆਂ ਦਾ ਮਾੜਾ ਹਾਲ ਆ। ਭਗਵੰਤ ਮਾਨ ਜੀ ਦੇ ਉਹ ਇੱਧਰ ਜਾ ਕੇ ਖੁਸ਼ੀਆਂ ਮਨਾਉਣ ਡਿਆ, ਪਾਰਟੀਆਂ ਕਰਨ ਡਿਆ, ਇੱਥੇ ਪੰਜਾਬ 'ਚ ਦੁਨੀਆ ਮਰਨ ਡਈ ਆ।
ਉਹ ਰੁੜੀ ਗਿਆ।
ਸਭ ਕੁਝ ਰੁੜ ਗਿਆ।
ਹਾਂਜੀ, ਸਿਰਫ ਡੰਗਰ ਖੁੱਲੇ ਸਾਡੇ, ਹੋਰ ਕੁਝ ਨਹੀਂ ਬਚਿਆ।
ਹੜ੍ਹਾਂ ਦੀ ਮਾਰ ਦਾ ਅਸਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪਸ਼ੂ ਨੇ ਕਿਵੇਂ ਮਜਬੂਰੀ ਬਸ ਲੋਕਾਂ ਨੂੰ ਉੱਚੀਆਂ ਥਾਵਾਂ ਤੇ ਲੈ ਕੇ ਆਉਣੇ ਪੈ ਰਹੇ ਨੇ ਔਰ ਸੜਕਾਂ ਦੇ ਉੱਪਰ ਆ ਕੇ ਜਿਹੜੇ ਪਸ਼ੂ ਬੰਨੇ ਗਏ ਨੇ ਔਰ ਜਿਹੜੇ ਇਲਾਕੇ ਭਰ ਦੇ ਦੂਜੇ ਪਿੰਡਾਂ ਦੇ ਕਿਸਾਨ ਨੇ, ਉਹਨਾਂ ਵੱਲੋਂ ਸੁੱਕਾ ਚਾਰਾ ਜਿਹੜਾ ਆ ਪਸ਼ੂਆਂ ਨੂੰ ਦਿੱਤਾ ਜਾ ਰਿਹਾ ਔਰ ਦੂਸਰੇ ਪਿੰਡਾਂ ਦੇ ਲੋਕ ਬੜੀ ਹੁੰਮ ਹੁਮਾ ਕੇ ਜਿਹੜੇ ਨੇੜੇ ਦੇ ਜਿਹੜੇ ਲੋਕ ਫਸੇ ਆ, ਜਿਹੜੇ ਪਿੰਡਾਂ ਦੇ ਵਿੱਚ ਮੁਸੀਬਤ ਦਾ ਕਹਿਰ ਟੁੱਟਿਆ ਆ, ਉੱਥੇ ਉਹ ਰਾਸ਼ਨ ਵੀ ਪਹੁੰਚਾ ਰਹੇ ਨੇ, ਉੱਥੇ ਉਹ ਪਸ਼ੂਆਂ ਲਈ ਚਾਰਾ ਵੀ ਪਹੁੰਚਾ ਰਹੇ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਦੂਰ ਤੱਕ ਲੰਮੀਆਂ ਲਾਈਨਾਂ ਜਿਹੜੀਆਂ ਲੱਗੀਆਂ ਨੇ ਔਰ ਉਹ ਜਿਹੜੇ ਨੌਜਵਾਨ ਤੁਸੀਂ ਦੇਖ ਸਕਦੇ ਹੋ ਕਿ ਹੁਣੇ ਚਾਰਾ ਸੁੱਟ ਕੇ ਇੱਥੇ ਗਏ ਨੇ ਔਰ ਲੋਕਾਂ ਨੂੰ ਲੰਗਰ ਵੀ ਦੇ ਕੇ ਗਏ ਨੇ। ਅਜਿਹੇ ਨੌਜਵਾਨ ਜਿਹੜੇ ਨੇ ਬੜੇ ਹਿੰਮਤੀ ਨੇ ਜਿਹੜੇ ਇੱਥੇ ਕਰ ਰਹੇ ਨੇ। ਹਾਂਜੀ ਬਾਪੂ ਜੀ, ਕੀ ਬਣਿਆ ਤੁਹਾਡੇ ਇਲਾਕੇ, ਕਿੱਦਾਂ ਕੀ ਹਾਲਾਤ ਨੇ?
ਡੁੱਬ ਗਿਆ, ਕੱਖ ਨਹੀਂ ਰਿਹਾ, ਡੰਗਰ ਰੁੜ ਰੁੜ ਗਏ ਨੇ, ਤੂੜੀਆਂ ਰੁੜ ਗਈਆਂ ਨੇ, ਕੁਝ ਨਹੀਂ ਰਿਹਾ। ਤੁਸੀਂ ਵੇਖ ਹੀ ਲਿਆ ਹਾਲਾਤ, ਜੇ ਪਿੰਡ ਦੇ ਹਾਲਾਤ ਨੇ, ਪਾਣੀ ਘਰਾਂ 'ਚ ਵੜ ਗਿਆ ਆ, ਸੜਕ ਦਾ ਸੰਪਰਕ ਟੁੱਟ ਗਿਆ, ਪਿੰਡ ਨੂੰ ਜਾਣ ਨੂੰ ਰਾਹ ਨਹੀਂਗਾ।
ਕੋਈ ਬਚਾਉਣ ਵਾਸਤੇ ਆਇਆ?
ਕੋਈ ਨਹੀਂ ਆਇਆ, ਮੰਤਰੀ ਨਹੀਂ ਕੋਈ ਆਇਆ ਸਾਡੀ, ਕੋਈ ਬੰਦਾ ਨਹੀਂ ਆਇਆ, ਐਮਐਲਏ।
ਹਾਂਜੀ, ਕੀ ਕਹਿਣਾ ਚਾਹੁੰਦੇ?
ਕੋਈ ਪ੍ਰਸ਼ਾਸਨ ਨਹੀਂ ਆਇਆ ਜੀ ਇੱਥੇ, ਕੋਈ ਸਰਕਾਰੀ ਅਧਿਕਾਰੀ ਨਹੀਂ ਆਇਆ। ਸਾਡਾ ਇੰਨਾ ਨੁਕਸਾਨ ਪਿੰਡ ਦਾ ਹੋ ਗਿਆ, ਤੂੜੀਆਂ ਰੁੜ ਗਈਆਂ ਨੇ, ਪੱਠੇ, ਕਣਕਾਂ ਰੁੜ ਗਈਆਂ ਨੇ, ਕੋਠੀਆਂ 'ਚ ਪਾਣੀ ਫਿਰਨ ਡਿਆ, ਬੱਚਿਆਂ ਦਾ ਮਾੜਾ ਹਾਲ ਆ। ਕੋਈ ਅਜੇ ਤੱਕ ਨਹੀਂ ਪਹੁੰਚਿਆ। ਸਰਕਾਰ ਤੇ ਨਿਕੰਮੀ ਸਰਕਾਰ ਆ, ਜਿਹੜੇ ਜ਼ਿਲ੍ਹਾ ਸਾਡੀ ਸਾਰ ਹੀ ਨਹੀਂ ਲਈ ਅਜੇ ਤੱਕ।
5 ਤੋਂ 6 ਫੁੱਟ ਜਿਹੜਾ ਪਾਣੀ ਫਿਰਨ ਡਿਆ ਪਿੰਡ।
ਭਗਵੰਤ ਮਾਨ ਜੀ ਦੇ ਉਹ ਇੱਧਰ ਜਾ ਕੇ ਖੁਸ਼ੀਆਂ ਮਨਾਉਣ ਡਿਆ, ਪਾਰਟੀਆਂ ਕਰਨ ਡਿਆ, ਇੱਥੇ ਪੰਜਾਬ 'ਚ ਦੁਨੀਆ ਮਰਨ ਡਈ ਆ। ਹਾਂਜੀ, ਕੋਈ ਸਾਰ ਲੈਣ ਨਹੀਂ ਆਇਆ।
ਕੋਈ ਸਾਰ ਲੈਣ ਨਹੀਂ ਆਇਆ?
ਇੱਕ ਅਕਾਲੀ ਸਰਕਾਰ ਆ, ਬਾਦਲ, ਸੁਖਬੀਰ ਬਾਦਲ ਆ, ਜਿਹੜਾ ਲੋਕਾਂ ਦੀ ਆਵਾਜ਼ ਪੁੱਛਣ ਡਿਆ।
ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ BSF ਵਾਲੇ ਜਿਹੜੇ ਨੇ ਉਹ ਵੀ ਟਰੈਕਟਰ ਚਲਾ ਕੇ ਜਿਹੜੀ ਕਿਸਾਨਾਂ ਦੀ ਮਦਦ ਕਰਦੇ ਦਿਖਾਈ ਦੇ ਰਹੇ ਨੇ। ਤੁਸੀਂ ਦੇਖੋ ਕਿ ਜਿਹੜੇ BSF ਦੇ ਨੌਜਵਾਨ ਨੇ ਉਹ ਖੁਦ ਜਿਹੜੇ ਆ ਇਹ ਹੜ੍ਹਾਂ ਦੀ ਮਾਰ ਦੇ ਵਿੱਚ ਜਿਹੜੇ ਲੋਕ ਫਸੇ ਆ ਉਹਨਾਂ ਦੀ ਮਦਦ ਕਰਦੇ ਦਿਖਾਈ ਦੇ ਰਹੇ ਨੇ ਔਰ ਜਿਹੜੇ ਲੋਕ ਫਸੇ ਨੇ ਉਹਨਾਂ ਦੀ ਇਹ ਮਦਦ ਕੀਤੀ ਜਾ ਰਹੀ ਹੈ। ਔਰ ਬਹੁਤ ਬੁਰਾ ਹਾਲਾਤ ਹੈ, ਜਿਹੜੇ ਅਗਲੇ ਬੰਨੇ ਟਰੈਕਟਰਾਂ ਦੇ ਰਾਹੀਂ ਜਿਹੜੇ BSF ਵਾਲੇ ਨੇ ਪੇਂਡੂ ਲੋਕ ਜਿਹੜੇ ਨੇ ਫਸੇ ਨੇ ਉਹਨਾਂ ਦੀ ਮੁਸੀਬਤ ਦੇ ਵਿੱਚ ਉਹਨਾਂ ਦੀ ਬਾਂਹ ਫੜਦੇ ਦਿਖਾਈ ਦੇ ਰਹੇ। ਤੁਸੀਂ ਦੇਖੋ ਕਿ ਇਸ ਬੰਨੇ ਜਿਹੜੇ ਦੂਰ ਦਰਾਡੇ ਪਿੰਡ, ਸਾਰੇ ਪਿੰਡਾਂ ਦਾ ਸੰਪਰਕ ਟੁੱਟ ਚੁੱਕਾ, ਲੋਕ ਕੋਠਿਆਂ ਦੇ ਉੱਤੇ ਨੇ, ਚਿਹਰੇ ਉਹਨਾਂ ਦੇ ਉਤਰ ਗਏ ਨੇ। ਹੁਣ ਬਰਸਾਤ ਜ਼ਰੂਰ ਰੁਕੀ ਆ, ਉਹ ਤੁਸੀਂ ਦੂਰ ਤੱਕ ਦੇਖ ਸਕਦੇ ਹੋ ਕਿ ਲੋਕੀ ਬੜੀ ਆਸ ਉਮੀਦ ਨਾਲ ਲੋਕਾਂ ਵੱਲ ਤੱਕਣ ਡਏ ਨੇ, ਪ੍ਰਸ਼ਾਸਨ ਵੱਲ ਤੱਕਦੇ ਦਿਖਾਈ ਦੇ ਰਹੇ ਕਿ ਉਹਨਾਂ ਦੀ ਕੋਈ ਬਾਂਹ ਫੜੇ, ਪਰ ਅਜੇ ਤੱਕ ਤੇ ਜਿਹੜਾ ਆ ਕੁਦਰਤ ਬੜਾ ਕਹਿਰਵਾਨ ਦਿਖਾਈ ਦੇ ਰਿਹਾ ਔਰ ਚੁਫੇਰੇ ਜਿਹੜਾ ਪਾਣੀ ਦਾ ਜਿਹੜਾ ਆਲਮ ਹੈ ਉਹ ਲੋਕਾਂ ਨੂੰ ਡੁੱਬੀ ਬੈਠਾ ਆ।
ਔਰ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਕਿ ਇਹਦੀ ਭਰਪਾਈ ਕਰਨੀ ਬਹੁਤ ਮੁਸ਼ਕਲ ਹੋ ਗਈ ਆ। ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਇੱਕ ਗੁੱਜਰਾਂ ਦਾ ਪਰਿਵਾਰ ਆ, ਉਹਨਾਂ ਦੇ ਜਿਹੜਾ ਕੁੱਲ ਹੀ ਆ, ਉਹ ਕੁੱਲ ਸਾਰਾ ਰੁੜ ਚੁੱਕਾ ਆ ਔਰ ਉਹ ਆਪਣਾ ਮਾਲ ਡੰਗਰ ਜਿਹੜਾ ਟਰਾਲੀਆਂ ਤੇ ਟਰੈਕਟਰਾਂ ਨਾਲ ਹੀ ਦੂਜੇ ਸੁਰੱਖਿਅਤ ਥਾਵਾਂ ਤੇ ਖੜ ਰਹੇ ਨੇ। ਔਰ ਮੰਜ਼ਰ ਅਜਿਹਾ ਬਣਿਆ ਕਿ ਜਿਹੜੇ ਬਰਸਾਤ ਦਾ ਪਾਣੀ ਆ, ਬਾਰਿਸ਼ ਦਾ ਪਾਣੀ ਆ ਔਰ ਜਿਹੜਾ ਹੜ੍ਹ ਦਾ ਪਾਣੀ ਆ, ਉਹਨੇ ਇੰਨੇ ਹਾਲਾਤ ਮਾੜੇ ਕਰ ਦਿੱਤੇ ਆ ਕਿ ਇਹ ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਨੇ ਪਹਿਲਾਂ ਹੀ ਰੱਬ ਆਸਰੇ ਰਹਿੰਦੇ ਨੇ, ਉਹਨਾਂ ਨੂੰ ਜਿਹੜੇ ਨਹਿਰ ਦੇ ਕਿਨਾਰੇ ਤੇ ਸਨ, ਸੱਕੀ ਨਹਿਰ ਦੇ ਕਿਨਾਰੇ, ਔਰ ਉਹਨਾਂ ਦਾ ਕਿਵੇਂ ਦਾ ਹਾਲਾਤ ਨੇ। ਹਾਂਜੀ, ਕੀ ਗੱਲ ਹੋਈ ਹੈ ਪਾਣੀ ਦੇ ਕਾਰਨ ਸਾਰਾ?
ਹਾਂਜੀ। ਪਾਣੀ ਕਾਰਨ ਰੁੜ ਗਏ ਸਰ।
ਕਿੰਨਾ ਕੁ ਨੁਕਸਾਨ ਹੋਇਆ?
ਸਰ, ਨੁਕਸਾਨ ਤੇ ਹੁਣ ਤੈਨੂੰ ਪਤਾ ਘਰ ਦਾ ਕੀ ਦੱਸੀ, ਸਭ ਕੁਝ ਰੁੜ ਹੀ ਗਿਆ।
ਸਭ ਕੁਝ ਰੁੜ ਗਿਆ।
ਹਾਂਜੀ, ਸਿਰਫ ਡੰਗਰ ਖੁੱਲੇ ਸਾਡੇ, ਹੋਰ ਕੁਝ ਨਹੀਂ ਬਚਿਆ।
ਹੁਣ ਮਾਲ ਡੰਗਰ ਤੇ ਬੱਚੇ ਲੈ ਕੇ ਕਿੱਥੇ ਚੱਲੇ ਹੋ?
ਇਹ ਇੱਥੇ ਬਾਈਪਾਸ ਦੇ ਪੁਲ ਤੇ ਖੜਿਆ ਨੇ, ਕੋਈ ਤਰਪਾਲ ਨਹੀਂ, ਰਾਤ ਨੂੰ ਕੋਈ ਕੁਝ ਨਹੀਂ, ਮੀਂਹ ਦੇ ਵਿੱਚ ਹੀ ਰਹਿਣਾ ਹੈ।
ਕੋਈ ਸਰਕਾਰ ਨੇ ਮਦਦ ਕੀਤੀ ਹੈ?
ਹਾਂਜੀ, ਕੁਝ ਨਹੀਂ ਕੀਤੀ ਸਰ ਕੋਈ।
ਕਿੰਨੇ ਕੁ ਪਰਿਵਾਰ ਇੱਥੇ ਉਜੜੇ ਨੇ?
ਪਰ ਅੱਜ ਸੱਤ ਅੱਠ ਡੇਰੇ ਆ।
ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਆ ਪਾਣੀ ਦੇ ਕਾਰਨ ਇਹ ਹਾਲਾਤ ਇਦਾਂ ਦੇ ਬਣੇ ਨੇ ਕਿ ਜਿਹੜੇ ਆਪਣੇ ਮਾਲ ਡੰਗਰ ਨੇ ਉਹ ਵੀ ਸੁਰੱਖਿਅਤ ਕੱਢਣੇ ਪੈ ਰਹੇ ਨੇ। ਉਹ ਕੁਦਰਤ ਜਿਹੜੀ ਕਿਵੇਂ ਕਹਿਰਵਾਨ ਹੋਈ ਆ, ਹੜ੍ਹਾਂ ਦੇ ਕਾਰਨ ਇਹ ਜਿਹੜੇ ਹਾਲਾਤ ਨੇ ਬਦ ਤੋਂ ਬਦਤਰ ਬਣਦੇ ਦਿਖਾਈ ਦੇ ਰਹੇ ਨੇ। ਇਹ ਜਿਹੜਾ ਡੇਰਾ ਬਾਬਾ ਨਾਨਕ ਇਲਾਕਾ ਆ, ਰਾਵੀ ਦਾ ਜਿਹੜੀ ਮਾਰ ਆ, ਉਸ ਮਾਰ ਦੇ ਕਾਰਨ ਉਹ ਸਾਰੇ ਪਿੰਡ, ਦਰਜਨਾਂ ਪਿੰਡ ਜਿਹੜੇ ਨੇ ਪ੍ਰਭਾਵਿਤ ਹੋ ਚੁੱਕੇ ਨੇ ਔਰ ਜਿਹੜੇ ਡੇਰਿਆਂ ਤੇ ਲੋਕ ਰਹਿੰਦੇ ਨੇ ਉਹਨਾਂ ਦਾ ਇਹ ਹਾਲ ਹੈ। ਔਰ ਜੇ ਗੁੱਜਰਾਂ ਦੇ ਜਿਹੜੇ ਕੁੱਲੇ ਨੇ, ਜਿਹੜੇ ਉਹਨਾਂ ਤੀਲਾ ਤੀਲਾ ਕਰਕੇ ਜੋੜੇ ਸਨ, ਉਹ ਪਾਣੀ ਦੇ ਵਹਿ ਦੇ ਵਿੱਚ ਵਹਿ ਚੁੱਕੇ ਨੇ। ਸਹਿਯੋਗੀ ਕੈਮਰਾਮੈਨ ਗੋਰੇ ਦੇ ਨਾਲ ਰਜਿੰਦਰ ਧਾਲੀਵਾਲ, PTC news, Dera Baba Nanak.